ਅਖੀਰ ਸਰਕਾਰਾਂ ਦੀ ਕਈ ਸਾਲਾਂ ਬਾਅਦ ਅੱਖ ਖੁੱਲ੍ਹ ਗਈ ਹੈ। ਅਕਸਰ ਕਿਹਾ ਜਾਂਦਾ, ਸਰਕਾਰੀ ਕੰਮ ਫਾਈਲਾਂ 'ਚ ਰੁਲ ਜਾਂਦੇ ਨੇ ਕਈ ਕਈ ਸਾਲ। ਅਜਿਹਾ ਹੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚ ਪੰਜਾਬ ਦੇ ਮੁਲਾਜ਼ਮਾਂ ਨੂੰ ਡੈਪੂਟੇਸ਼ਨ ਤੇ ਭੇਜਣ ਦਾ ਮਾਮਲਾ ਸਾਹਮਣੇ ਆਇਆ। ਇੱਕ ਅਕਸਰ ਚਰਚਾ ਰਹਿੰਦੀ ਸੀ ਵੀ BBMB ਵਿੱਚ ਪੰਜਾਬ ਦੇ ਡੈਪੂਟੇਸ਼ਨ ਕੋਟੇ ਦੀਆਂ ਮੁਲਾਜ਼ਮਾਂ ਦੀਆਂ, ਇੰਜੀਨੀਅਰਾਂ ਦੀਆਂ, ਨਰਸਾਂ ਦੀਆਂ, ਡਾਕਟਰਾਂ ਦੀਆਂ, ਵਰਕਰਾਂ ਦੀਆਂ ਅਸਾਮੀਆਂ ਅਕਸਰ ਖਾਲੀ ਰਹਿੰਦੀਆਂ ਨੇ ਤੇ ਫਿਰ ਸਮਾਂ ਪਾ ਕੇ BBMB ਪ੍ਰਸ਼ਾਸਨ ਆਪਣੇ ਪੱਧਰ ਤੇ ਪੰਜਾਬ ਦੇ ਕੋਟੇ ਦੀਆਂ ਅਸਾਮੀਆਂ ਹੋਰ ਰਾਜਾਂ ਦੇ ਮੁਲਾਜ਼ਮਾਂ ਰਾਹੀਂ ਭਰਦਾ ਆ ਰਿਹਾ ਸੀ, ਜਿਹਦੇ ਨਾਲ ਪੰਜਾਬ ਸਰਕਾਰ ਨੂੰ, ਪੰਜਾਬ ਨੂੰ ਵੱਡੇ ਪੱਧਰ ਤੇ ਸੱਟ ਲੱਗਦੀ ਸੀ। ਹੁਣ ਪੰਜਾਬ ਦੀ ਕੈਬਨਿਟ ਨੇ, ਭਗਵੰਤ ਮਾਨ ਸਰਕਾਰ ਦੀ ਕੈਬਨਿਟ ਨੇ ਫੈਸਲਾ ਕੀਤਾ ਵੀ BBMB ਵਿੱਚ ਜਿਹੜਾ ਡੈਪੂਟੇਸ਼ਨ ਕੋਟਾ ਪੰਜਾਬ ਦੇ ਮੁਲਾਜ਼ਮਾਂ ਦਾ ਖਾਲੀ ਰਹਿੰਦਾ, ਉਸ ਖਾਮੀ ਨੂੰ ਦੂਰ ਕਰਨ ਲਈ ਫੈਸਲਾ ਕੀਤਾ ਵੀ ਹੁਣ BBMB ਵਿੱਚ ਜਿਹੜੇ ਮੁਲਾਜ਼ਮਾਂ ਦੀ ਭਰਤੀ ਹੋਊਗੀ, ਉਹਨਾਂ ਦਾ ਵੱਖਰਾ ਕਾਡਰ ਬਣਾ ਦਿੱਤਾ ਜਾਊਗਾ, ਉਹਨਾਂ ਦੇ ਭਰਤੀ ਨਿਯਮ ਵੱਖਰੇ ਹੋਣਗੇ। 3000 ਤੋਂ ਵੱਧ ਅਜਿਹੇ ਮੁਲਾਜ਼ਮ, ਉਹ ਇਰੀਗੇਸ਼ਨ ਡਿਪਾਰਟਮੈਂਟ ਹੋ ਸਕਦਾ, ਬਿਜਲੀ ਨਿਗਮ ਹੋ ਸਕਦਾ ਜਾਂ ਸਿੱਖਿਆ ਵਿਭਾਗ ਹੋ ਸਕਦਾ, ਸਿਹਤ ਵਿਭਾਗ ਹੋ ਸਕਦਾ, ਉਹਦੇ ਮੁਲਾਜ਼ਮ ਜਿਹੜੇ ਡੈਪੂਟੇਸ਼ਨ ਤੇ ਭੇਜਣੇ ਨੇ BBMB 'ਚ, ਉਹਨਾਂ ਦਾ ਵੱਖਰਾ ਕਾਡਰ ਹੋਊਗਾ। ਕਾਰਨ ਕੀ ਹੈ ਵੀ ਆਮ ਮੁਲਾਜ਼ਮ ਜਿਹੜੇ ਨੇ BBMB 'ਚ ਜਾਣਾ ਨਹੀਂ ਚਾਹੁੰਦੇ। ਜੇ ਧੱਕੇ ਨਾਲ ਭੇਜ ਵੀ ਦਿੱਤੇ ਜਾਣ ਤੇ ਸਿਫਾਰਸ਼ਾਂ ਲਾ ਕੇ ਇੱਕ ਅੱਧੇ ਸਾਲ ਬਾਅਦ ਵਾਪਸ ਆ ਜਾਂਦੇ ਨੇ ਤੇ ਪੋਸਟਾਂ ਖਾਲੀ ਹੋ ਜਾਂਦੀਆਂ ਨੇ ਪੰਜਾਬ ਦੇ ਕੋਟੇ ਦੀਆਂ BBMB 'ਚ, ਤੇ ਫਿਰ BBMB ਆਪਣੇ ਮਨਮਾਨੇ ਢੰਗ ਨਾਲ ਹੋਰ ਰਾਜਾਂ ਦੇ ਮੁਲਾਜ਼ਮਾਂ ਨੂੰ ਉੱਥੇ ਲਾ ਲੈਂਦੀ ਹੈ। ਮੈਨੂੰ ਯਾਦ ਆ ਰਿਹਾ ਕਈ ਸਾਲ ਪਹਿਲੋਂ ਜਦੋਂ ਮੈਂ ਡੈਪੂਟੇਸ਼ਨ ਕੋਟੇ ਦੀਆਂ ਖਬਰਾਂ ਲਾਈਆਂ ਉਸ ਵੇਲੇ ਅਖਬਾਰ ਵਿੱਚ, ਤੇ ਖਾਸ ਕਰਕੇ BBMB ਵਿੱਚ ਵੱਡੇ ਪੱਧਰ ਤੇ ਪੰਜਾਬ ਦੇ ਕੋਟੇ ਦੀਆਂ ਅਸਾਮੀਆਂ ਖਾਲੀ ਸੀ। ਯਤਨ ਕੀਤਾ ਵੀ ਇਹ ਪੰਜਾਬ ਦਾ ਜਿਹੜਾ ਪੱਖ ਹੈ ਕਮਜ਼ੋਰ, ਉਹ ਭਰਿਆ ਜਾਵੇ, ਤੇ ਉਸ ਵੇਲੇ ਇਰੀਗੇਸ਼ਨ ਦੇ ਚੀਫ ਇੰਜੀਨੀਅਰ ਹੁੰਦੇ ਸੀ ਅਮਰਜੀਤ ਸਿੰਘ ਡੁਲਟ ਤੇ ਇਰੀਗੇਸ਼ਨ ਦੇ ਸੈਕਟਰੀ ਹੁੰਦੇ ਸੀ ਕਾਹਨ ਸਿੰਘ ਪੰਨੂ।
ਜਦੋਂ ਉਹਨਾਂ ਕੋਲ ਗੱਲ ਪੁੱਜੀ ਤੇ ਫਿਰ ਇਹ ਗੱਲ ਸਾਹਮਣੇ ਆਈ ਵੀ ਇਹ ਤੇ ਪੰਜਾਬ ਨਾਲ ਬਹੁਤ ਧੱਕਾ ਹੋ ਰਿਹਾ, ਪੰਜਾਬ ਦਾ ਨੁਕਸਾਨ ਹੋ ਰਿਹਾ। ਉਸ ਵੇਲੇ ਇਹਨਾਂ ਅਧਿਕਾਰੀਆਂ ਨੇ ਇੱਕ ਤਜਵੀਜ਼ ਬਣਾਈ ਸੀ। ਇਹ ਤਜਵੀਜ਼ ਇਹ ਸੀ ਵੀ ਜਿਹੜੇ ਮੁਲਾਜ਼ਮ BBMB 'ਚ ਨਹੀਂ ਜਾਂਦੇ, ਵਾਪਸ ਆ ਜਾਂਦੇ, ਉਹ ਰੱਟੇ ਨੂੰ ਦੂਰ ਕਰਨ ਲਈ BBMB 'ਚ ਭੇਜਣ ਵਾਲੇ ਮੁਲਾਜ਼ਮਾਂ ਲਈ ਇੱਕ ਵੱਖਰੇ ਭਰਤੀ ਨਿਯਮ ਬਣਾ ਦਿੱਤੇ ਜਾਣ, ਰਿਕਰੂਟਮੈਂਟ ਰੂਲ ਬਣਾ ਦਿੱਤੇ ਜਾਣ, ਜਿਹਦੇ 'ਚ ਮੱਦ ਜੋੜ ਦਿੱਤੀ ਜਾਵੇ ਵੀ ਇਸ ਭਰਤੀ ਵਿੱਚ ਜਿਹੜੇ ਮੁਲਾਜ਼ਮ ਚੁਣੇ ਜਾਣਗੇ ਉਹਨਾਂ ਨੂੰ ਘੱਟੋ ਘੱਟ 15 ਸਾਲ BBMB ਵਿੱਚ ਰਹਿਣਾ ਪਵੇਗਾ। ਉਸ ਤਜਵੀਜ਼ ਨੂੰ ਅਮਲ ਵਿੱਚ ਲਿਆਉਣ ਲਈ ਮੈਂ ਵੀ ਬਹੁਤ ਯਤਨ ਕੀਤੇ ਬਤੌਰ ਪੰਜਾਬੀ। ਉਸ ਵੇਲੇ ਦੇ ਇਰੀਗੇਸ਼ਨ ਵਿਭਾਗ ਦੇ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਉਹਨਾਂ ਕੋਲ ਵੀ ਪਹੁੰਚ ਕੀਤੀ, ਕਈ ਪਾਸੇ ਹੱਥ ਪੈਰ ਮਾਰੇ ਵੀ ਇਹ ਤਜਵੀਜ਼, ਇਹ ਰੂਲ ਜਿਹੜੇ ਨੇ ਇਹਨਾਂ ਨੂੰ ਫਾਈਨਲ ਕਰਤਾ ਜਾਵੇ ਤਾਂ ਜੋ ਪੰਜਾਬ ਤੋਂ BBMB ਵਿੱਚ ਜਿਹੜਾ ਡੈਪੂਟੇਸ਼ਨ ਕੋਟਾ ਪੰਜਾਬ ਦਾ ਉਹ ਬਰਕਰਾਰ ਰਵੇ, ਕਿਉਂਕਿ ਸੁੰਦਰ ਨਗਰ ਵਰਗੇ ਥਾਂ ਤੇ ਵੀ BBMB ਦੇ ਜਿਹੜੇ ਦਫ਼ਤਰ ਨੇ ਉੱਥੇ ਪੰਜਾਬ ਦੇ ਟੀਚਰਾਂ ਦਾ ਡੈਪੂਟੇਸ਼ਨ ਕੋਟਾ, ਨਰਸਾਂ ਦਾ ਡੈਪੂਟੇਸ਼ਨ ਕੋਟਾ, ਡਾਕਟਰਾਂ ਦਾ ਡੈਪੂਟੇਸ਼ਨ ਕੋਟਾ, ਪਰ ਉੱਥੇ ਕੋਈ ਜਾਂਦੇ ਹੀ ਨਹੀਂ ਮੁਲਾਜ਼ਮ ਪੰਜਾਬ ਦੇ, ਜਿਹਦੇ ਕਰਕੇ ਹਿਮਾਚਲ ਦੇ ਮੁਲਾਜ਼ਮਾਂ ਦੀ ਭਰਤੀ ਹੋ ਜਾਂਦੀ, ਹਰਿਆਣੇ ਦੇ ਮੁਲਾਜ਼ਮਾਂ ਦੀ ਭਰਤੀ ਹੋ ਜਾਂਦੀ। ਉਦੋਂ ਬਹੁਤ ਯਤਨ ਕੀਤੇ, ਪਰ ਇਹ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਦੀ ਗੱਲ ਆ, ਜਿਹੜੀ ਇਹ ਸਰਕਾਰ ਨੇ ਸਾਲ 2007 ਤੋਂ ਲੈ ਕੇ 17 ਤੱਕ ਰਾਜ ਕੀਤਾ, ਪਰ ਕਿਸੇ ਨੇ ਵੀ ਇਸ ਤਜਵੀਜ਼ ਨੂੰ ਜਿਹੜੀ ਪੰਜਾਬ ਪੱਖੀ ਅਧਿਕਾਰੀਆਂ ਨੇ ਤਿਆਰ ਕੀਤੀ ਸੀ ਵੀ BBMB ਵਿੱਚ ਜਿਹੜੇ ਮੁਲਾਜ਼ਮ ਭੇਜੇ ਨੇ ਉਹਨਾਂ ਦਾ ਵੱਖਰਾ ਭਰਤੀ ਰੂਲ ਬਣਾ ਕੇ ਤੇ 15 ਸਾਲ ਦੀ ਕੰਡੀਸ਼ਨ ਲਾ ਕੇ ਭਰਤੀ ਕਰਕੇ ਤੇ ਡੈਪੂਟੇਸ਼ਨ ਕੋਟਾ ਭਰਿਆ ਜਾਵੇ, ਪਰ ਉਹ ਰੱਦੀ ਦੀ ਟੋਕਰੀ 'ਚ ਫਾਈਲਾਂ 'ਚ ਪ੍ਰਪੋਜ਼ਲ ਡਿੱਗੀ ਰਹੀ ਤੇ ਅੱਜ ਤੱਕ ਵੀ ਪੰਜਾਬ ਦਾ ਡੈਪੂਟੇਸ਼ਨ ਕੋਟਾ BBMB 'ਚ ਕਦੀ ਵੀ ਫੁੱਲ ਨਹੀਂ ਹੋਇਆ। ਔਰ ਵੱਡਾ ਕਾਰਨ ਜਿਹੜਾ ਨੁਕਸਾਨ ਇਹ ਹੋ ਰਿਹਾ ਵੀ ਪੰਜਾਬ ਆਪਣੇ ਕੋਟੇ ਦੀ ਰਾਸ਼ੀ ਜਿਹੜੀ ਹੈ ਉਹ BBMB ਨੂੰ ਹਰ ਸਾਲ ਦੇ ਦਿੰਦਾ ਹੈ, ਤੇ ਜੇ ਸਾਡੇ ਪੰਜਾਬ ਦੇ ਮੁਲਾਜ਼ਮ ਡੈਪੂਟੇਸ਼ਨ ਕੋਟਾ ਜਿੰਨਾ ਉੱਧਰ ਬਣਦਾ ਚੱਲ ਜਾਂਦੇ ਤੇ ਉਹਨਾਂ ਨੂੰ ਉਹਨਾਂ ਤਨਖਾਹ ਰਾਸ਼ੀ ਨਾਲ ਹੀ ਤਨਖਾਹਾਂ ਮਿਲ ਜਾਣੀਆਂ ਸੀ, ਭਾਵ ਫ੍ਰੀ 'ਚ ਉਹ ਮੁਲਾਜ਼ਮ ਉੱਥੇ ਪੰਜਾਬ ਤੋਂ ਜਾ ਕੇ ਤਨਖਾਹਾਂ ਲੈ ਲੈਣੀਆਂ ਸੀ। ਪਰ ਪੰਜਾਬ ਸਰਕਾਰਾਂ ਦੀਆਂ ਨਿਕੰਮੀਆਂ ਪਹੁੰਚ ਕਾਰਨ, ਘਾਟਾਂ ਕਾਰਨ ਇਹ ਪ੍ਰਪੋਜ਼ਲ ਦੱਬੀ ਰਹੀ। ਪਰ ਹੁਣ ਰਾਹਤ ਦੀ ਖਬਰ ਇਹ ਹੈ ਵੀ ਪੰਜਾਬ ਦੀ ਕੈਬਨਿਟ ਨੇ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਹੁਣ ਇਹ ਫੈਸਲਾ ਕਰ ਲਿਆ ਵੀ ਭਾਵੇਂ ਉਹ ਬਿਜਲੀ ਨਿਗਮ ਹੈ, ਭਾਵੇਂ ਇਰੀਗੇਸ਼ਨ ਹੈ, ਭਾਵੇਂ ਹੋਰ ਡਿਪਾਰਟਮੈਂਟ ਹੈ, ਜਿਹੜੇ ਡਿਪਾਰਟਮੈਂਟਾਂ ਦੇ ਮੁਲਾਜ਼ਮ ਹੋਰ ਡੈਪੂਟੇਸ਼ਨ ਤੇ BBMB 'ਚ ਜਾਂਦੇ ਨੇ, ਉਹਨਾਂ ਦਾ ਵੱਖਰਾ ਕਾਡਰ ਬਣਾਇਆ ਜਾਵੇਗਾ BBMB 'ਚ ਜਾਣ ਦਾ, ਤਾਂ ਜੋ ਪੰਜਾਬ ਦਾ ਡੈਪੂਟੇਸ਼ਨ ਕੋਟਾ ਜਿਹੜਾ ਉੱਥੇ 100% ਬਰਕਰਾਰ ਰੱਖਿਆ ਜਾਵੇ।